ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 11 ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦਾ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਹੈ। ਅੱਜ ਵੀ ਮੌਸਮ ਤਕਰੀਬਨ ਉਸੇ ਤਰ੍ਹਾਂ ਹੀ ਰਹਿਣ ਦੀ ਸੰਭਾਵਨਾ ਹੈ, ਕਿਸੇ ਪ੍ਰਕਾਰ ਦਾ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਗਰਮੀ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਹੁਤ ਜ਼ਿਆਦਾ ਪੈ ਰਹੀ ਹੈ। ਅੱਜ ਵੀ ਪੰਜਾਬ ਦਾ ਟੈਂਪਰੇਚਰ 45 ਡਿਗਰੀ ਦੇ ਆਸ-ਪਾਸ ਕਈ ਜ਼ਿਲ੍ਹਿਆਂ ਦੇ ਵਿੱਚ ਪੁੱਜਦਾ ਹੋਇਆ ਦਿਖਾਈ ਦੇਵੇਗਾ। ਗੰਗਾਨਗਰ ਰਾਜਸਥਾਨ ਦੇ ਵਿੱਚ 47 ਤੋਂ 48 ਡਿਗਰੀ ਵੀ ਕੁਝ ਕੁ ਜ਼ਿਲ੍ਹਿਆਂ ਦਾ ਟੈਂਪਰੇਚਰ ਜਾ ਸਕਦਾ ਹੈ ਤੇ ਹਰਿਆਣੇ ਦਾ 46 ਡਿਗਰੀ ਵੱਧ ਤੋਂ ਵੱਧ ਜਾ ਸਕਦਾ ਹੈ। ਪਹਾੜੀ ਇਲਾਕਿਆਂ ਦੇ ਵਿੱਚ ਉਹਨਾਂ ਖੇਤਰਾਂ ਦੇ ਵਿੱਚ ਵੀ ਟੈਂਪਰੇਚਰ 40 ਡਿਗਰੀ ਦੇ ਆਸ-ਪਾਸ ਤੁਰਿਆ ਫਿਰਦਾ ਹੈ। ਕੁੱਲ ਮਿਲਾ ਕੇ ਗਰਮੀ ਤਕਰੀਬਨ ਸਾਰੇ ਉੱਤਰ ਭਾਰਤ ਦੇ ਵਿੱਚ ਦਰਜ ਕੀਤੀ ਜਾ ਰਹੀ ਹੈ। ਰਾਹਤ ਕਦੋਂ ਮਿਲੇਗੀ? 13 ਜਾਂ 14 ਤਰੀਕ ਦੇ ਆਸ-ਪਾਸ ਹਰਿਆਣੇ ਦੇ ਜਿਹੜੇ ਯੂਪੀ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਦੇ ਵਿੱਚ ਬੱਦਲਵਾਈ ਜਾਂ ਹਲਕਾ ਮੀਂਹ ਪੈ ਸਕਦਾ ਹੈ। ਪੰਜਾਬ ਦੇ ਵਿੱਚ 14 ਜਾਂ 15 ਤਰੀਕ ਨੂੰ ਪੁਰੇ ਦੀਆਂ ਹਵਾਵਾਂ ਦੀ ਵਾਪਸੀ ਦੇ ਨਾਲ ਕੁਝ ਕੁ ਖੇਤਰ ਪੁਆਧ ਦੇ ਜੇਕਰ ਬੱਦਲਵਾਈ ਜਾਂ ਹਲਕਾ ਮੀਂਹ ਪੈਣ ਨਾਲ ਥੋੜ੍ਹਾ ਜਿਹਾ ਟੈਂਪਰੇਚਰ ਹੇਠਾਂ ਨੂੰ ਆ ਸਕਦਾ ਹੈ। ਵੱਡੇ ਪੱਧਰ ਤੇ ਮੀਂਹ 16 ਜਾਂ 17 ਤਰੀਕ ਦੇ ਆਸ-ਪਾਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਕੁੱਲ ਮਿਲਾ ਕੇ ਅਗਲੇ ਅਜੇ ਵੀ 2 ਤੋਂ 3 ਦਿਨ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਗਰਮੀ ਵੱਡੇ ਪੱਧਰ ਤੇ ਪੈਂਦੀ ਹੋਈ ਦਿਖਾਈ ਦੇਵੇਗੀ।